ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਸਵਾਗਤ ਹੈ new recipe ਨਾਲ। ਅੱਜ ਅਸੀਂ ਬਣਾਵਾਂਗੇ ਰਾਜਮਾਂਹ। ਰਾਜਮਾਂਹ ਬਣਾਉਣ ਲਈ ਸਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ? ਵੈਸੇ ਸਾਰਿਆਂ ਨੂੰ ਰਾਜਮਾਂਹ ਬਣਾਉਣੇ ਆਉਂਦੇ ਹੋਣਗੇ, ਪਰ ਨਵੇਂ ਤਰੀਕੇ, ਅਲੱਗ ਤਰੀਕੇ ਨਾਲ ਸਿੱਖਾਂਗੇ। ਰਾਜਮਾਂਹ ਬਣਾਉਣ ਲਈ ਤੁਹਾਨੂੰ ਫੁੱਲ ਵੀਡੀਓ ਦੇਖਣੀ ਪਏਗੀ ਤੇ ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਫੁੱਲ ਵੀਡੀਓ ਜ਼ਰੂਰ ਦੇਖਿਓ। ਤੇ ਤੁਸੀਂ ਵੀ ਇਦਾਂ ਦੇ ਰਾਜਮਾਂਹ ਬਣਾਉਣਾ ਚਾਹੁੰਦੇ ਹੋ ਤੇ ਚਲੋ ਅਸੀਂ ਵੀਡੀਓ ਵੱਲ ਅੱਗੇ ਵਧਦੇ ਹਾਂ। ਸਾਨੂੰ ਇਹਦੇ ਲਈ ਕੀ ਕੀ ਚਾਹੀਦਾ ਹੈ? ਇੱਥੇ ਅਸੀਂ ਇੱਕ ਤੋਂ ਦੋ ਕੌਲੀ ਜਿਹੜੇ ਰਾਜਮਾਂਹ ਭਿਉਂ ਕੇ ਰੱਖੇ ਹੋਏ ਨੇ, ਕੋਈ 1 ਤੋਂ 2-3 ਘੰਟੇ ਰੱਖੇ ਹੋਏ ਨੇ। ਇਹ ਬਹੁਤ ਸੋਹਣੇ ਹੋ ਗਏ ਨੇ। ਹੁਣ ਅਸੀਂ ਇਹਨਾਂ ਨੂੰ ਕੁੱਕਰ ਵਿੱਚ ਇੱਕ ਤੋਂ ਦੋ, ਤਿੰਨ ਤੋਂ ਚਾਰ ਸੀਟੀਆਂ ਮਰਵਾ ਲਵਾਂਗੇ ਤੇ ਇਹਦੇ ਵਿੱਚ ਅਸੀਂ ਰਾਜਮਾਂਹ ਜਿਹੜੇ ਆ ਪਾ ਦੇਵਾਂਗੇ। ਤੇ ਇਹਨੇ ਅਸੀਂ ਰਾਜਮਾਂਹ ਸਾਰੇ ਪਾ ਕੇ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਅੱਧੇ ਤੋਂ ਵੀ ਸਰਸੋਂ ਦਾ ਤੇਲ ਪਾ ਦਾਂਗੇ, ਜਿਹੜੇ ਇਹ ਉਬਲਣ ਨਾ। ਤੇ ਇਹਦੇ ਨਾਲ ਹੀ ਅਸੀਂ ਜਿੰਨੇ ਕੁ ਰਾਜਮਾਂਹ, ਉਹਦੇ ਅਕੋਰਡਿੰਗ ਹਿਸਾਬ ਨਾਲ ਹੀ ਇਹਦੇ ਵਿੱਚ ਨਮਕ ਵੀ ਪਾ ਦੇਵਾਂਗੇ। ਨਮਕ ਪਾ ਕੇ ਬਾਅਦ 'ਚ ਇਹਨਾਂ ਨੂੰ ਅਸੀਂ ਵਿਸਲ ਮਰਵਾਉਣ ਲਈ ਰੱਖ ਦੇਵਾਂਗੇ। ਕੋਈ ਦੋ, ਤਿੰਨ, ਚਾਰ ਸੀਟੀਆਂ ਵੱਜ ਜਾਣਗੀਆਂ ਤੇ ਗਲ ਜਾਣਗੇ। ਓਨਾ ਚਿਰ ਅਸੀਂ ਇਹ ਤੜਕਾ ਰੈਡੀ ਕਰਾਂਗੇ। ਤਿੰਨ ਚਾਰ ਗੰਢੇ ਲਏ ਹੋਏ ਨੇ, ਤਿੰਨ ਚਾਰ ਟਮਾਟਰ, ਅਦਰਕ, ਹਰੀਆਂ ਮਿਰਚਾਂ, ਦੋ ਜਿਹੜੀਆਂ ਅਸੀਂ ਲਸਣ ਦੀਆਂ ਗੰਢੀਆਂ ਪਾਵਾਂਗੇ। ਤੇ ਫਾਈਨਲੀ ਵਿਸਲ ਵੱਜ ਚੁੱਕੀ ਨੇ ਤੇ ਹੁਣ ਅਸੀਂ ਇਹਨਾਂ ਲਈ ਤੜਕਾ ਜਿਹੜਾ ਹੈ ਉਹ ਵੀ ਰੈਡੀ ਅਸੀਂ ਕਰ ਲਿਆ ਹੈ। ਇੱਥੇ ਦੇਖ ਸਕਦੇ ਜੇ ਸਾਰੀਆਂ ਚੀਜ਼ਾਂ ਅਸੀਂ ਗ੍ਰਾਈਂਡ ਕਰ ਚੁੱਕੇ ਹਾਂ। ਹੁਣ ਇੱਥੇ ਅਸੀਂ ਪੈਨ ਰੱਖਿਆ ਹੋਇਆ, ਇਹਦੇ ਵਿੱਚ ਇੱਕ ਕੜਛੀ ਤੇਲ ਲਵਾਂਗੇ ਤੇ ਫਾਈਨਲੀ ਜਿਹੜੀ ਫਸਟ ਚੀਜ਼ ਇਹਦੇ ਵਿੱਚ ਪਏਗੀ ਉਹ ਹੋਏਗੀ ਜੀਰਾ। ਤੁਸੀਂ ਦੇਖ ਸਕਦੇ ਜੇ ਹਲਦੀ ਹੈ, ਗਰਮ ਮਸਾਲਾ ਹੈ, ਰਾਜਮਾਂਹ ਮਸਾਲਾ ਹੈ ਤੇ ਲਾਲ ਕੁੱਟੀ ਹੋਈ ਮਿਰਚ ਹੈ ਤੇ ਦੇਗੀ ਮਿਰਚ ਹੈ। ਫਸਟ ਜਿਹੜਾ ਅਸੀਂ ਜੀਰਾ ਪਾ ਦੇਵਾਂਗੇ। ਜੀਰਾ ਲਾਲ ਬਰਾਊਨ ਹੋਣ ਤੋਂ ਬਾਅਦ ਅਸੀਂ ਇਹਦੇ ਵਿੱਚ ਅਦਰਕ ਲਸਣ ਦਾ ਜੋ ਪੇਸਟ ਹੈ ਤਿਆਰ ਕੀਤਾ, ਉਹ ਪਾ ਦੇਵਾਂਗੇ। ਇਹਨਾਂ ਨੂੰ ਵੀ ਥੋੜ੍ਹਾ ਰੈੱਡ ਬਰਾਊਨ ਹੋਣ ਦੇਵਾਂਗੇ ਤੇ ਇਸ ਤੋਂ ਬਾਅਦ ਇਹਦੇ ਵਿੱਚ ਅਸੀਂ ਟਮਾਟਰ ਪਾਵਾਂਗੇ। ਫਾਈਨਲੀ ਜਿਹੜਾ ਗੰਢਾ ਅਸੀਂ ਗ੍ਰਾਈਂਡ ਕੀਤਾ, ਐਂਡ ਤੇ ਪਾਵਾਂਗੇ। ਬੜੀਆਂ ਵੀਡੀਓ ਤੇ ਦੇਖਿਆ ਕਿ ਟਮਾਟਰ ਪਹਿਲਾਂ ਪਾਉਣਾ ਚਾਹੀਦਾ ਕਿ ਘਿਓ ਛੱਡਦਾ, ਮਤਲਬ ਛੱਡ ਦਿੰਦਾ ਬਹੁਤ ਵਧੀਆ ਪਹਿਲਾਂ ਟਮਾਟਰ ਭੁੰਨਣਾ। ਫਾਈਨਲੀ ਇੱਧਰ ਸਾਡਾ ਤੜਕਾ ਤੁਸੀਂ ਦੇਖ ਹੀ ਸਕਦੇ ਜੇ, ਹੁਣ ਘਿਓ ਇਹਨੇ ਬਿਲਕੁਲ ਵਾਕਈ ਜਿਹੜਾ ਟਮਾਟਰ ਉਹ ਘਿਓ ਛੱਡਦਾ ਹੈ। ਹੁਣ ਅਸੀਂ ਇਹਦੇ ਵਿੱਚ ਗੰਢਾ ਪਾ ਲਵਾਂਗੇ ਗ੍ਰਾਈਂਡ ਕੀਤਾ, ਤੇ ਇਹਨੂੰ ਵੀ, ਗੰਢੇ ਨੂੰ ਵੀ ਅਸੀਂ ਪਕਾ ਲਵਾਂਗੇ ਲਾਲ ਬਰਾਊਨ ਹੋਣ ਤੱਕ। ਜੇ ਤੜਕਾ ਭੁੱਜ ਗਿਆ ਨਾ ਚੰਗੀ ਤਰ੍ਹਾਂ ਤਾਂ ਫਾਈਨਲੀ ਸਬਜ਼ੀ ਦਾ ਆਪੇ ਟੇਸਟ ਆ ਜਾਂਦਾ। ਤੜਕੇ 'ਚ ਕੱਚਾਪਣ ਰਹਿ ਜੇ, ਫਿਰ ਸਬਜ਼ੀ ਵੀ ਕਿਸੇ ਕੰਮ ਦੀ ਨਹੀਂ ਰਹਿੰਦੀ। ਇਹ ਕਰਕੇ ਹੁਣ ਤੜਕਾ ਤੁਸੀਂ ਦੇਖ ਸਕਦੇ ਜੇ ਰੈਡੀ ਹੋ ਗਿਆ ਹੈ। ਲਾਲ ਬਰਾਊਨ ਆ, ਸਾਰੇ ਮਸਾਲੇ ਅਸੀਂ ਪਾ ਦਾਂਗੇ। ਤੇ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ ਹੈ, ਨਮਕ ਜਿਹੜਾ ਅਸੀਂ ਪਹਿਲਾਂ ਹੀ ਜਦੋਂ ਬੋਇਲ ਕਰਨੇ ਰਾਜਮਾਂਹ ਰੱਖੇ ਉਦੋਂ ਉਹਦੇ ਵਿੱਚ ਪਾ ਲਿਆ ਸੀ ਰਾਜਮਾਂਹ ਦੀ ਰਿਕਾਰਡਿੰਗ ਦੇ ਹਿਸਾਬ ਨਾਲ। ਇੱਥੇ ਇਹਨੂੰ ਅਸੀਂ ਚੰਗੀ ਤਰ੍ਹਾਂ ਫਿਰ ਪਕਾ ਲਾਂਗੇ ਕਿ ਹਲਦੀ ਦਾ ਕੱਚਾਪਣ ਨਾ ਰਹਿ ਜਾਵੇ। ਤੇ ਫਾਈਨਲੀ ਇੱਥੇ ਅਸੀਂ ਜਿਹੜੇ ਐਂਡ ਤੇ ਮਿਰਚਾਂ ਪਾਈਆਂ ਨੇ ਹਰੀਆਂ, ਜਿਹੜੀਆਂ ਗ੍ਰਾਈਂਡ ਕੀਤੀਆਂ ਹੋਈਆਂ ਸੀ। ਹੁਣ ਇੱਥੇ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ।
ਤੇ ਇਹਨੂੰ ਥੋੜ੍ਹੇ ਚਿਰ ਲਈ ਅਸੀਂ ਛੱਡ ਦੇਵਾਂਗੇ ਕਿ ਥੋੜ੍ਹਾ ਹਲਦੀ ਜਿਹੜੇ ਰਿੱਝ ਜੇ, ਪੱਕ ਜੇ ਚੰਗੀ ਤਰ੍ਹਾਂ। ਫਾਈਨਲੀ ਤੁਸੀਂ ਦੇਖ ਸਕਦੇ ਜੇ ਕਿੰਨੀ ਸੋਹਣੀ ਲੁੱਕ ਆਈ ਹੋਈ ਹੈ ਤੜਕੇ ਦੀ। ਤੇ ਇਹ ਹੁਣ ਅਸੀਂ ਰਾਜਮਾਂਹ ਜਿਹੜੇ ਆ ਇੱਥੇ ਉੱਤੇ ਹਰਿਆ ਧਨੀਆ ਪਾ ਦਾਂਗੇ ਤੜਕੇ ਦੇ, ਇਹ ਵੀ ਥੋੜ੍ਹਾ ਪੱਕ ਜਾਵੇਗਾ। ਤੇ ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਰਾਜਮਾਂਹ ਖੋਲ੍ਹ ਕੇ ਵੇਖਾਂਗੇ ਕਿ ਸਾਡੇ ਗਲ ਚੁੱਕੇ ਨੇ, ਤੇ ਫਿਰ ਅਸੀਂ ਇਹ ਜਿਹੜਾ ਤੜਕਾ ਉੱਧਰ ਰਾਜਮਾਂਹ ਦੇ ਕੁੱਕਰ ਵਿੱਚ ਪਾ ਦੇਵਾਂਗੇ। ਤੇ ਇਹਨੂੰ ਹੁਣ ਅਸੀਂ ਥੋੜ੍ਹੇ ਚਿਰ ਲਈ ਪੱਕਣ ਲਈ ਛੱਡ ਦੇਵਾਂਗੇ। ਫਾਈਨਲੀ ਤੜਕਾ ਵੀ ਪੂਰੀ ਤਰ੍ਹਾਂ ਰੈਡੀ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਜੀ ਕਿੰਨੀ ਸੋਹਣੀ ਲੁੱਕ ਆਈ ਆ, ਰੈੱਡ ਰੈੱਡ ਜੀ, ਕਿੰਨਾ ਵਧੀਆ ਲੱਗ ਰਿਹਾ ਹੈ। ਰਾਜਮਾਂਹ ਮਸਾਲਾ ਪਾਓਗੇ ਤੇ ਬਹੁਤ ਹੀ ਵਧੀਆ ਟੇਸਟੀ ਰਾਜਮਾਂਹ ਬਣਨਗੇ। ਇਸੇ ਤਰੀਕੇ ਨਾਲ ਤੁਸੀਂ ਵੀ ਬਣਾਓ, ਕਮੈਂਟ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਫੁੱਲ ਦੇਖਿਓ। ਤੇ ਵੀਡੀਓ ਸਾਰੀ ਦੇਖਿਓ। ਇੱਥੇ ਦੇਖ ਲਓ, ਅਸੀਂ ਰਾਜਮਾਂਹ ਖੋਲ੍ਹੇ ਹੋਏ ਨੇ ਤੇ ਇਹ ਦੇਖ ਸਕਦੇ ਕਿੰਨਾ ਸੋਹਣਾ ਇਹਨਾਂ ਦਾ ਵੀ ਕਲਰ ਆਇਆ ਹੋਇਆ ਰਾਜਮਾਂਹ ਦਾ। ਰਾਜਮਾਂਹ ਚੰਗੀ ਤਰ੍ਹਾਂ ਗਲ ਗਏ ਨੇ, ਜਿਹੜਾ ਅਸੀਂ ਹੱਥ ਨਾਲ ਫੇਹ ਕੇ ਦੇਖ ਲਿਆ ਹੈ। ਹੁਣ ਇਹ ਸਾਰਾ ਤੜਕਾ ਜਿਹੜਾ ਇਹਦੇ ਵਿੱਚ ਪਾ ਦੇਵਾਂਗੇ ਤੇ ਹੁਣ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰਕੇ ਤੇ ਇਹਨੂੰ ਕੁਝ ਚਿਰ ਵਾਸਤੇ ਰਿੱਝਣ ਵਾਸਤੇ ਰੱਖ ਦਾਂਗੇ, ਜਿਹੜੀ ਇਹਦੀ ਬਹੁਤ ਸੋਹਣੀ ਬਣ ਕੇ ਲੁੱਕ ਜਿਹੜੀ ਆ ਜਾਵੇਗੀ। ਫਾਈਨਲੀ ਦੋਸਤੋ, ਰਾਜਮਾਂਹ ਬਣ ਕੇ ਤਿਆਰ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਓ ਤੇ ਔਰ ਚੌਲਾਂ 'ਚ, ਰੋਟੀ ਨਾਲ, ਕਿਸੇ ਚੀਜ਼ ਨਾਲ ਵੀ ਇੰਜੋਏ ਕਰੋ। ਮੈਂ ਤਾਂ ਇਹਨੂੰ ਚੌਲਾਂ ਨਾਲ ਖਾ ਰਹੀ ਹਾਂ, ਤੁਸੀਂ ਕਿਹਦੇ ਨਾਲ ਖਾ ਰਹੇ ਹੋ ਮੈਨੂੰ ਜ਼ਰੂਰ ਦੱਸਿਓ। Thank you. ਅਗਲੀ ਵੀਡੀਓ ਕਿਹੋ ਜਿਹੀ ਲੈ ਕੇ ਆਈਏ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।